ਕਿਵੇਂ ਹੋ ਯੋ ਬ్రో? ਕਹਿੰਦੇ ਬਲੌਗ ਕਰਨ ਲੱਗਿਆ ਸਟਾਰਟ ਅੱਜ। ਕਹਿੰਦੇ ਧਾਰਸੀ ਬੋਟ ਵੀ ਆਇਆ।
ਇਹ ਉਹ ਬੰਦਾ ਵਾ।
ਹਾਂ।
ਕਹਿੰਦਾ ਕਿਰਪੈਨ ਹੀ
ਕਿਰਪੈਨ
ਪਲਟਾਤੀ ਸੀ।
ਕਿਰਪੈਨ ਪਲਟਾਤੀ ਸੀ ਘੋਟੀ, ਕਹਿੰਦਾ ਕਿਰਪੈਨ।
ਇਹਨਾਂ ਦੇ ਗੇਟਾਂ ਮੂਹਰੇ।
ਇਹਨਾਂ ਦੇ ਗੇਟਾਂ ਮੂਹਰੇ ਝੋਨਾ ਆ ਰਿਹਾ ਇਹਨਾਂ ਦੇ ਗੇਟਾਂ 'ਚ।
ਹਾਂ, ਇਹਨਾਂ ਦਾ ਹੀ।
ਇਹਨਾਂ ਦਾ ਹੀ। ਅੱਜ ਇਕੱਠ ਜ਼ਿਆਦੇ ਆ, ਅੱਜ ਐਤਵਾਰ ਕਰਕੇ ਮੇਰੇ ਹਿਸਾਬ ਨਾਲ।
ਹਾਂ, ਜਮੇ ਨਹੀਂ ਲੰਘਣ ਨੂੰ ਰਾਹ ਹੀ ਹੈ ਨਹੀਂ।
ਨਹੀਂ ਹੈਗਾ ਇਕੱਠ, ਅੱਗੇ ਨਾ ਬਾਹਲਾ ਇਕੱਠ ਸੀ।
ਕਾਕੇ ਬਾਬੇ ਦਾ ਬਰਦਰ ਖੜਾ।
ਮੈਂ ਕਾਕਾ ਬਾਬਾ ਖੜਾ ਉਰੇ।
ਸਾਹਮਣੇ ਵੀ ਗੁਰਦੁਆਰੇ ਬੈਠਾ ਬੂਟੀ ਚ ਸੈਟ ਅਕਲਾ।
ਉਹ ਸਾਡਾ ਅਗਲਾ ਬੇਅਗਲਾ ਅਕਲ ਨਹੀਂ ਤੈਨੂੰ।
ਆ ਦੇਖ ਕੇ ਮੇਰਾ ਮੈਂ ਸੈਟ ਅਕਲਾ ਕਰ।
ਕਿਹੜੀ ਹੈ ਗਰਮੀ ਹੈ।
ਪਾਣੀ ਲੱਗਦੇ ਨੇ ਇਹਨੂੰ ਸ਼ਰਟ ਨੂੰ ਆ ਤੇ ਕਹੇ ਜੀ।
ਇਹ ਦੁਬਈ ਚੋਂ ਆ।
ਆ ਬੰਦਾ ਉਹ ਆ YouTube ਤੇ ਮੈਂ
ਹਾਂ, ਦੁਬਈ ਸੱਤ ਕਰੇ ਦੁਬਈ ਦੇ ਕਿੱਥੇ ਵੀ ਲੋਕ ਹੁੰਦੀ ਆ।
ਹਾਂ।
ਆ ਗੁਰਦੁਆਰੇ ਖੜਾ ਤੂੰ ਖਾਇਆ ਕੀਤੀ ਨਾ।
ਆ ਯਾਰ ਲੈ ਚਾਹ ਮੰਡੀ ਦਾ ਸੁਣ ਲਾ।
ਦੁਬਈ ਚ ਸਨੋ।
ਇਹ ਕਹ ਸਰਚ ਕਰਕੇ ਕਹਿੰਦੇ ਸਰਚ ਦੇਖੀ, ਕਹਿੰਦਾ ਉੱਥੇ ਲੱਗਾ ਦੁਬਈ ਸਨੋ, ਦੁਬਈ ਸਨੋ ਕਿਦੋਂ ਕੋਈ।
ਸਨੋ ਦਾ ਸੇਕ ਪਾਉਂਦੀ।
ਸੇਵਾਦਾਰ ਆ ਗਏ।
ਕੰਮ ਕਰਦਾ ਤੇ ਕਿੰਨਾ ਦਾ ਨਿਕਲ ਜਾਂਦਾ।
ਨਹੀਂ ਪਤਾ ਉਹਨੂੰ ਆਇਆ ਹੋਵੇ ਬਾਕੀ ਚੱਲ।
ਅਰੇ ਐਤਵਾਰ ਕਰਕੇ ਇਕੱਠ ਹੈਗਾ ਨਾ।
ਸ਼ੇਰ ਸ਼ੇਰ ਆ ਗਿਆ ਮੂੰਹ ਚ।
ਮੈਂ ਪੈਣ ਲੱਗ ਗਈ ਸੀ।
ਸ਼ੇਰ ਦੀ ਸਨੈਪ ਸਾਈਡ ਤੀ। ਚੋਬਰਾਂ ਨੇ ਕੱਲ ਫਰਸ਼ ਲਾਇਆ ਸੀ, ਸਰਾ ਕਰਤਾ ਫਰਸ਼ ਦਾ। ਰਾਜਾ ਮਿਸਤਰੀ ਫੇਲ ਕਰਤਾ ਇਹਨਾਂ ਨੇ। ਅੱਜ ਇੱਥੇ ਘੋੜੂਆ ਪਾਵਾਂਗੇ। ਪਲੇਟਾਂ ਲਾਤੀਆਂ, ਗੇਟ ਉੱਚੇ ਕਰਤੇ। ਇੱਥੇ ਢਲਾਨ ਜੀ ਬਣ ਜਾਣਾ, ਸਿਰਾ ਹੋ ਗਿਆ। ਆ ਸੇਵਾਦਾਰ ਅਸੀਂ ਲਿਆਏ ਆ ਘੱਟ, 7-8 ਹੀ ਲਿਆਏ ਆ। ਵੱਧ ਕੰਮ ਘੱਟ ਕਰਦੇ ਆ, ਰੌਲਾ ਵੱਧ ਪਾਉਂਦੇ ਆ। ਤੇ ਕੰਮ ਵੀ ਥੋੜਾ ਸੀਗਾ ਤਾਂ ਕਰਕੇ ਇਹ ਹੈਲਥ ਬੜੀ ਕਰਦੇ ਆ। ਗੀਤਾ ਵੀਰਾ ਕਹਿੰਦਾ
ਕਈਆਂ ਬਾਬਾ ਕੜਾਈਆਂ ਇਧਰ ਦੇ ਅੰਦਰ ਕੜਾਈਆਂ ਦੇਖ ਪਈਆਂ।
ਉਹਦਾ ਤੀਜੀ ਬਾਟੀ ਆ ਤਾਂ ਇਹਨਾਂ ਪਹਿਲਾਂ ਪੀ ਗਏ।
ਇੱਕ ਮੈਂ ਹੋਰ ਲੈ ਕੇ ਆਉਣਾ ਉਹਦੇ।
ਤੇਰੀ ਚੌਥੀ। ਇਹ ਛੇ ਛੇ ਬਾਟੀਆਂ ਪੀਣ ਵਾਲੇ ਲੰਗਰਾਂ ਜਾ ਦਿੰਦੇ ਆ। ਮੈਨੂੰ ਜਰਾ ਇੱਕ ਜਾਂ ਕੋਈ ਨਾ। ਛੇ ਛੇ ਬਾਟੀਆਂ ਪੀਣ ਲੰਗਰਾਂ ਜਾ ਜਾਂਦੇ ਆ।
ਮੂਰੇ ਬਾਕੀ ਹੁੰਦੀ ਆ।
ਕਿੰਨੇ ਕਿੰਨੇ ਪੰਜ ਪੀ ਗਿਆ? ਹਾਂ, ਨਹੀਂ ਨਹੀਂ, ਪੰਜਵੀਂ ਤੇਰੀ ਆ।
ਕਾਕਾ ਬਾਬਾ ਕਿੱਧਰ ਆ ਜੀ? ਕਾਕਾ ਬਾਬਾ ਜੀ।
ਕਾਕਾ ਬਾਬਾ।
ਇਹ ਜਾਣਦੇ ਨਹੀਂ ਲਿੰਕ, ਕਾਕੇ ਬਾਬੇ ਦੀ ਲਿੰਕ ਆ। ਮੋਰ ਦਿਖਾ ਕੇ ਲਿਆ ਮੈਨੂੰ।
ਉਹ ਮੈਂ ਮੋਰ ਕਮਰ ਪਾ ਗਿਆ।
ਇਹ ਆ ਕਰਮਾਂ ਵਾਲੇ ਦੇ ਦਰਸ਼ਨ ਹੁੰਦੇ ਆ ਬਾਬਾ।
ਕਾਕਾ ਬਾਬਾ।
ਕਰ ਨਹੀਂ ਨਹੀਂ, ਆਏ ਤਾਂ ਅਸੀਂ ਉਧਰ ਆ।
ਆ ਮਾਰੋ ਹਿੱਲਾ, ਆਪਾਂ ਇੰਨਾ ਕੁ ਫਰਸ਼ ਦੁਬਾਰਾ ਲਾਉਣਾ। ਪਟਾ ਦੋ ਤੁਸੀਂ ਲਾ ਲਾ ਦੇ ਬੰਦਿਆਂ ਨੂੰ ਹੁਣ ਬਸ।
ਵਾਹਿਗੁਰੂ ਵਾਹਿਗੁਰੂ। ਦੁਬਈ ਵਾਲੇ ਦਾ ਬਰਥਡੇ ਆ, ਕਹਿੰਦੇ ਕੇਕ ਵੀ ਕੱਟਣ ਲੱਗੇ ਆ ਦੁਬਈ ਵਾਲੇ ਦਾ ਬਰਥਡੇ ਤੇ। ਦੁਬਈ 'ਚ ਸਨੋ ਵੀ ਪੈਂਦੀ ਇੱਥੇ ਆ। ਵੀਰਾ ਗਿਆ ਸੀ ਸਾਡੇ ਦਾ, ਕਹਿੰਦਾ ਹੈਪੀ ਪਰੇ ਹੋ ਜਾ ਸਰ ਨਾ ਬੜਵਾ, ਕਹਿੰਦਾ ਹੈਪੀ ਬਰਥਡੇ ਟੂ you. ਚੱਕ ਕਰਤਾ ਕੇਕ, ਕਰਤਾ ਕੇਕ। ਸਾਲਟ ਵੀ ਦੁਬਈ ਚੋਂ।
ਆ ਟੱਡੀ ਚੱਕ ਕੇ ਲਿਆਓ, ਆ ਸਾਫ਼ ਕਰੋ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਬਾਬਿਆਂ ਨਾਲ ਹੀ ਲਿੰਕ ਆ ਯਾਰ ਹੁਣ। ਬਾਬਾ ਔਖਾ ਹੋ ਗਿਆ। ਹਾਂ, ਸੇਵਾਦਾਰ ਆ ਪੱਖਿਆਂ ਦੇ ਹੱਦੇ। ਉਹ ਅੱਜ ਘੋੜੀ ਕਿਵੇਂ ਲੈ ਕੇ ਜਾਵਾਂਗੇ ਜੀ? ਜੇ ਕੱਲ ਆਏ ਤਾਂ ਘੋੜੀ ਇਹ ਮੁੜ ਜਣੀ ਸੀ, ਉਹ ਟਰਾਲੀ ਟਰੈਕਟਰ ਲੈ ਕੇ ਆਏ ਸੀ। ਕਿਉਂ ਸੱਚੀ?
ਘਰੋਂ ਪਰਨਾ ਲੈ ਕੇ ਆਇਆ ਮੁੰਡਾ ਸੇਵਾ ਕਰਨ ਵਾਸਤੇ।
ਕੱਲ ਪਰਨੇ ਕਈ ਐ ਪਾੜ ਗਏ, ਡੀਪ ਤੇ ਹੀ ਬਹੁਤ ਲੱਗੇ ਕੱਲ। ਉਧਰ ਮੋਰ ਦੇਖਣ ਆ ਗਏ।
ਕਿੱਧਰ ਆ ਮੋਰ?
ਆ ਬੈਠਾ ਮੋਰ।
ਚਾਹੇ ਦੇਣੀ ਆ ਚਾਹੇ।
ਮੋਰ ਥੋੜਾ ਯਾਰ, ਮੋਰ ਨਹੀਂ ਆ, ਮੋਰ ਨਹੀਂ।
ਉਹ ਚਿੜੀ ਬੈਠੀ ਓਏ।
ਚਿੜੀ ਬੈਠੀ ਬੜੀ ਨਿਗਾਹ ਦੀ ਆ ਰੇ। ਮੋਰੇ ਮੋਰ ਮੋਰ ਚਾਹ ਬਣੀ। ਕਹਿੰਦੇ ਆ ਜਹਾਜ਼ ਤੇ ਗਿਆ ਦੁਬਈ, ਆ ਜਹਾਜ਼ ਤੇ ਦੁਬਈ ਚ ਗਿਆ ਮੁੰਡਾ ਜਿਹੜਾ ਆ ਜਹਾਜ਼ ਆ ਇਹ ਤੇ ਆ ਮੁੰਡਾ ਦੁਬਈ ਗਿਆ ਸਾਲਟ ਲਿਆਉਣ ਵਾਸਤੇ। ਕੱਲੀ ਕੱਲੀ ਸਾਲਟ ਲਿਆਈਏ।
ਸਨੋ ਪੈਂਦੀ ਐ ਜਿੱਥੇ।
ਇੱਧਰ ਹੀ ਆਈ ਆ, ਆ ਖੁੱਲ੍ਹਾ ਹੀ ਆ। ਨਹੀਂ,
ਲਾ ਬੰਦ।
ਮੁੰਡੇ ਪਾਰਕ ਦੇਖਣ ਆਏ ਆ, ਖੁੱਲ੍ਹਾ ਹੀ ਆ, ਓਏ ਆ ਜਾਓ।
ਲੈ ਇਹ ਦੇਖ ਤਾਂ ਲਓ ਨਹੀਂ ਹੈਗਾ।
ਡਰ ਗਿਆ ਐਵੇਂ ਜਿੰਦਾ ਦੇਖ ਕੇ ਡਰ ਗਏ।
ਕਹਿੰਦੇ ਚੋਪੜਾ ਕਹਿੰਦੇ ਕਿੱਥੇ
ਪਰੇ ਮਰ ਪਰੇ।
ਮੁੰਡੇ ਅੱਜ ਹੀ ਗੇੜਾ ਕੱਢਣ ਆਏ, ਕਹਿੰਦੇ ਕਿ ਬਰਸੀ ਚੱਲ ਪਈ ਫਿਰ ਤਾਂ ਗੇੜਾ ਕੱਢਣਾ ਨਹੀਂ।
ਚਾਹ ਪੀਣੀ ਚੱਲੋ।
ਹਾਂਜੀ, ਚਾਹ ਪੀ ਆਈ ਜੀ। ਹਾਂਜੀ ਹਾਂਜੀ ਹਾਂਜੀ, ਸਾਂਭ ਤਾਂ
ਨਾ ਜੀ ਨਾ ਨਾ।
ਭੁਲੇਖਾ ਪੈ ਗਿਆ। ਹੋਰ ਮੁੰਡੇ ਸੱਦਿਆ ਹੋਇਆ ਜੀ ਉਧਰ। ਹਾਂ, ਹੋਰ ਉਹਨੂੰ ਫੜਾ ਦੀ। ਭੁਲੇਖਾ ਕੱਢਾ ਪਿਆ ਯਾਰ। ਚੜਾਈ ਯਾਰ ਆਪਣੀ ਤਾਂ।
ਇਹ ਜਿੱਥੇ ਮਰਦੀ ਆ ਕਿਸੇ ਪਾ ਕਰ ਜੀਤਣ ਕੇ।
ਮਰ ਜੂ ਉਹ।
8500 ਨਹੀਂ ਦਿੰਦਾ
ਸਾਈਕਲ ਨਹੀਂ ਦਿੰਦਾ ਤੂੰ 85 ਦਾ।
ਦੋ। ਇੱਥੇ ਪਾਰਕਿੰਗ ਬਣ ਲੱਗੀ ਆ, ਬਹੁਤ ਜ਼ਿਆਦਾ ਵੱਡੀ ਪਾਰਕਿੰਗ। ਇੱਧਰ ਨਿਕਲਣਾ ਹਾਂ ਹੀ ਰਾਹ ਜਾਊ। ਪਾਰਕਿੰਗ ਹੀ ਦੇਖ ਲੈਨੇ ਆ।
ਆਲਾ ਚੱਕਣ ਲੱਗਾ ਹੀ ਉਹ।
ਮੈਂ ਥੱਲੇ ਹੀ ਜਾਣਾ ਪੈਣਾ ਦਰਸੀ ਤੇ ਤਾਂ ਨਹੀਂ ਉਹ ਗਾਲ ਨਹੀਂ ਕੱਢਣੀ। ਡਰਾਤਾ ਵਿਚਾਰਾ ਯਾਰ, ਆ ਤੇ ਸੁੱਤਾ ਪਿਆ ਸੀ। ਹਾਏ ਓਏ,
ਹੋਰ ਫਿਰ ਬਦਲ ਲੱਗੀ ਇਹਦੀ।
ਇਹ ਦੁਬਈ ਆ ਕੇ ਬਦਲੀ ਜਾਂਦੀ ਆ। ਉਹ ਉਹੀ ਲਈ ਫਿਰਦਾ ਧਰਤੀ ਧਰਤੀ ਓਏ। ਤਾਂ ਚਲੀ ਆ, ਤਾਂ ਚੱਲ ਕਹਿੰਦੇ। ਪਾਰਕਿੰਗ ਉਹ ਲੈਫਟਾਂ ਵੀ ਲਵਾਈਆਂ, ਤਕੜੀ ਆ ਫੁੱਲ ਪਾਰਕਿੰਗ ਤਾਂ। ਧਰਤੀ ਦਾ ਪਤਾ ਚੋਬਰਾਂ ਨੇ ਖਿੱਚ ਲਿਆ ਕੰਮ।
ਕੱਲ ਘੋਲੂਆ ਬਾਅਦ ਬਾਹਰ ਕੱਢ ਲਿਆ ਰੋਟੀਆਂ ਲਈ।
ਅਸੀਂ ਵਿਹਲੇ ਬੈਠੇ ਆਂ, ਜਵਾਕ ਕੰਮ ਕਰੀ ਜਾਂਦੇ ਆ।
ਆਈ ਆ ਫੇਰ ਅੱਜ ਇਹਨਾਂ ਹੀ ਮੌਕਾ ਇਹਨੂੰ ਦੇਣਾ ਚਾਹੀਦਾ।
ਸੇਵਾਦਾਰ ਨਵੇਂ ਆਏ ਵੇ।
ਸੇਵਾਦਾਰ ਨਵੇਂ ਆਏ ਆ, ਇਹਨਾਂ ਨੂੰ ਪਤਾ ਲੱਗੇ ਕਿ ਅਸੀਂ ਪਹਿਲਾਂ ਵਿਹਲੇ ਰਹਿੰਦੇ ਆ। ਆਹ ਬੰਦੇ ਵਿਹਲੇ ਬੈਠੇ ਆ ਸੇਵਾਦਾਰ।
ਸੇਵਾਦਾਰ ਆ।
ਖਿੱਚ ਲਓ ਚੋਬਰਾ, ਖਿੱਚ ਲਓ।
ਉਹ ਵੜਤੀ ਹੁਣ ਬੋਰੀ ਆ, ਉਹ ਦੇਖ ਲੈ।
ਨਹੀਂ ਖੋਲ ਲਈ ਹੁਣ, ਖੋਲ ਲਈ।
ਆਉਣਾ ਆਉਣਾ ਆਉਣਾ।
ਉਹ ਤਾਂ ਕਹੀ ਵੜਦੇ।
ਇਹ ਵੀ ਯਾਰ 1.5% ਹੀ ਆ, ਉਨਾ ਕੀ ਦਿਮਾਗ ਇਹਦਾ ਦਾ।
ਇਹ ਭਾਲਦਾ ਵੀ ਨੀਚੇ ਵਾਲੀ ਥਾਂ ਮੈਨੂੰ ਮਿਲੂ।
ਵਿਆਹ ਤੋਂ ਬਾਅਦ ਇਹਨੇ ਵੀ,
ਘੱਟ ਪਾਓ ਯਾਰ।
ਇਹ ਵੀ ਜਨਾਨੀ ਹਲੇ ਲੱਗੂ ਵਿਆਹ ਤੋਂ ਬਾਅਦ, ਇਹਨੂੰ ਗਿਰਾਤਾ।
ਬੋਰੀ ਨਾ ਡੋਲੇ ਜੇ ਕੋਟੀ।
ਕੋਈ ਦਿਖਾ ਦੇ ਯਾਰ ਵਿਆਹ, ਇੱਕ ਵਿਆਹ ਤਾਂ ਆਵੇ ਇੰਪੋਰਟੈਂਟ ਵਿਆਹ ਆਵੇ, ਖਾਸ ਜਿਹਾ ਵਿਆਹ ਆਵੇ ਕੋਟੀ। ਚੋਬਰ ਜਗਰਾਉਂ ਆਏ ਬਰਗਰ ਲੈਣਾ ਤੇ ਜੱਸਾ ਨੇ ਲੈ ਲਈਆਂ ਕਣਕ ਵਾਲੀਆਂ ਗੋਲੀਆਂ। ਮੇਰਾ ਸਹੇਲੀ ਸੁਹੇਲੀ ਛੱਡ ਕੇ ਲੱਗਦੀ ਆ ਹਨਾ। ਉਹ ਮਰਨਾ ਜਾਈ ਐਵੇਂ ਖਾ ਕੇ।
ਨਹੀਂ ਮਰਦਾ।
ਮੈਂ
ਇਹਦੇ ਨਾਲ ਦੂਸਰੀ ਨਹੀਂ ਮਰਦੀ।
ਉਹ ਹਾਕਾਂ ਮਾਰੀ ਜਾਂਦਾ ਬਾਬਾ, ਤੈਨੂੰ ਮਾਰਦਾ ਹੋਰ। ਓਏ ਆ ਜਾ।
ਭਾਈ ਦੁਕਾਨ ਵਾਲਿਆਂ ਨੇ ਜ਼ਿੰਮੇਵਾਰੀ ਲੈ ਕੇ ਦਿੱਤੀ ਆ, ਸਾਡੀ ਜ਼ਿੰਮੇਵਾਰੀ ਆ।
ਆਹ ਬਰਗਰਾਂ 'ਚ ਪਾਉਣੀਆਂ, ਬਰਗਰਾਂ 'ਚ ਪਾਉਣੀਆਂ।
ਹੈਂ,
ਅੱਛਾ ਅੱਛਾ।
ਬਰਗਰਾਂ ਜਮਾਉਣੀਆਂ ਬਚੋ, ਇਹ ਤੋਂ ਬਚੋ ਜਿੰਨਾ ਬਚ ਹੁੰਦਾ। ਉੱਪਰ ਜਸਟ ਬਰਗਰ ਵਾਲਿਆਂ ਤੇ ਆ ਗਏ। ਘੂਟੀ ਵੀਰੇ ਵਾਲੀ ਮਹਿੰਗੇ ਲਾਉਂਦੇ ਆ।
ਮਹਿੰਗੇ ਲਾਉਂਦੇ ਆ ਯਾਰ ਇਹ। ਹਾਂ, 10 ਰੁਪਏ ਮਹਿੰਗੇ ਕਰਤੇ।
ਕਿੰਨੇ ਰੁਪਏ? ਕਰਦੇ ਆ ਆਪਾਂ ਗੱਲ, ਕਹਿੰਦੇ ਆ ਸੇਵਾਦਾਰ ਆ ਇਹ ਆਪਣੀ ਚੱਲੀ ਨਾ ਫੜੇ ਲਾਹਨਤ ਆਪਣੇ। ਬਾਕੀ ਜੱਸਾ ਵੀਰਾ
ਜੱਸਾ ਦੀ ਫੈਂਸੀ ਦੇਖੀ ਜਾਂਦਾ, ਫੋਟੋ ਖਿੱਚੀ ਜਾਂਦੀ ਫੈਂਸੀ ਦੀ।
ਫਿਰ ਪਤਾ ਤਾਂ ਹੈਗਾ ਗੋਲੀ ਖਾਣੀ ਇਹ ਤੋਂ ਬਾਅਦ ਦੇਖਦਾ
ਹੂੰ, ਗੋਲੀ ਉਹ ਵੀ ਲੈ ਗਿਆ ਦੂਜੇ ਨਾਲ ਕਣਕ ਵਾਲੀ।
ਕਣਕ ਵਾਲੀ।
ਦੇ ਕਿਵੇਂ ਦਿੱਤੀ ਉਹਨੂੰ ਜਦੋਂ
ਮੈਂ ਤਾਂ ਸਮਝ ਤੈਨੂੰ ਦੇ ਕਿਵੇਂ ਤੇ
ਪਹੁੰਚ ਹੀ ਇੰਨੀ ਆਪਣੀ।
ਲਿੰਕ ਆ ਤੇਰੇ ਬਾਬਿਆਂ ਨੂੰ, ਕਾਕੇ ਬਾਬੇ ਨੂੰ ਇਹਦੇ ਵੀ ਲਿੰਕ ਆ।
ਕਾਕੇ ਬਾਪੂ ਦਾ ਲਿੰਕ ਆ ਇਹਦੇ।
ਲਿੰਕ ਹੀ ਬੋਲਦੇ ਬਾਈ ਸਾਰੇ, ਲਿੰਕ ਆ ਆਪਣਾ ਬਚ ਕੇ ਰਹਿ ਕਰੋ, ਲਿੰਕ ਹੀ ਬੋਲਦੇ ਆ। ਆ ਬਾਬਾ ਜੀ ਵੱਲੋਂ ਬਰਗਰ ਅੱਜ, ਨਾਲ ਠੰਡੇ ਕਾਕੇ ਬਾਬਾ ਜੀ ਵੱਲੋਂ। ਇਧਰ ਫਰਸ਼ ਦਾ ਵੀ ਸਿਰਾ ਕਰਤਾ ਜੀ ਉੱਪਰਾਂ ਨੇ, ਜਮਾ ਓਕੇ ਰਿਪੋਰਟ ਕਰਤੀ। ਓਏ ਆ ਜਾ ਜੱਸੂ।
ਕਿਵੇਂ ਕਿਵੇਂ?
ਨਿਬੜ ਗਿਆ ਬਈ ਕੰਮ, ਸੇਵਾਦਾਰ ਵਿਹਲੇ ਹੋ ਗਏ।
ਵਿਹਲੇ ਹੋ ਗਏ।
ਹੁਣ ਆਵਾਂਗੇ 24 ਨੂੰ। ਵਾਹਿਗੁਰੂ।
ਹੁਣ ਤੁਰੀ ਜਾਣਾ।